ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਮੈਂ ਲਵਪ੍ਰੀਤ ਬੰਗੜ ਲੈ ਕੇ ਹਾਜ਼ਰ ਹਾਂ PTC News ਦਾ ਖਾਸ ਪ੍ਰੋਗਰਾਮ ਆਵਾਮ ਦੀ ਆਵਾਜ਼। ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਗੱਲ ਤਿੰਨ ਤਸਵੀਰਾਂ ਦੀ ਕਰਾਂਗੇ, ਅਜਿਹੀ ਤਸਵੀਰਾਂ ਦੀ ਗੱਲ ਕਰਾਂਗੇ ਜੋ ਲਗਾਤਾਰ ਸੁਰਖੀਆਂ 'ਚ ਬਣੀਆਂ ਰਹੀਆਂ, ਚਰਚਾ ਦਾ ਵਿਸ਼ਾ ਬਣੀਆਂ ਰਹੀਆਂ। ਪਹਿਲੀ ਤਸਵੀਰ ਧਰਮ ਦੇ ਨਾਲ ਜੁੜੀ ਹੋਈ ਹੈ, ਪਰ ਜਿਸ ਨੂੰ ਸਿਆਸਤ ਦੇ ਨਾਲ ਜੋੜ ਕੇ ਵੀ ਵੇਖਿਆ ਜਾ ਰਿਹਾ ਹੈ। ਇਸ ਤਸਵੀਰ ਦੀ ਟਾਈਮਿੰਗ ਦੇ ਉੱਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ। ਦੂਜੀ ਤਸਵੀਰ ਦੋ ਵੱਡੇ ਸਿਆਸਤਦਾਨਾਂ ਦੇ ਨਾਲ ਜੁੜੀ ਹੋਈ ਹੈ, ਪਰ ਇਸ ਤਸਵੀਰ ਨੇ ਇਹਨਾਂ ਸਿਆਸਤਦਾਨਾਂ ਦੇ ਵਿੱਚੋਂ ਇੱਕ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਤੀਜੀ ਤਸਵੀਰ ਅਜਿਹੀ ਹੈ ਜਿਸ ਦੇ ਸਾਹਮਣੇ ਆਉਣ ਦੀ ਕਿਸੇ ਨੂੰ ਉਮੀਦ ਨਹੀਂ ਸੀ, ਪਰ ਜਦੋਂ ਇਹ ਤਸਵੀਰ ਨਿਕਲ ਕੇ ਸਾਹਮਣੇ ਆਈ ਤਾਂ ਸਿਆਸੀ ਮਾਹਰ ਇਹ ਕਹਿਣ ਦੇ ਲਈ ਮਜਬੂਰ ਹੋ ਗਏ ਕਿ ਜਨਾਬ ਥੋੜੀ ਦੇਰ ਕਰ ਦੀ ਆਤੇ ਆਤੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਤਸਵੀਰ ਦੀ ਜਿਸ ਨੇ ਕਾਂਗਰਸ ਦੇ ਇੱਕ ਉਮੀਦਵਾਰ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਜੀ ਹਾਂ, ਗੱਲ ਕਰ ਰਹੇ ਹਾਂ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੀ। ਤਸਵੀਰ ਤੁਹਾਡੀ ਸਕਰੀਨ ਤੇ ਹੈ। ਤਸਵੀਰ ਦੇ ਵਿੱਚ ਚਰਨਜੀਤ ਚੰਨੀ ਅਤੇ ਬੀਬੀ ਜਗੀਰ ਕੌਰ ਨਜ਼ਰ ਆ ਰਹੇ ਨੇ। ਇਸ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਚਰਨਜੀਤ ਚੰਨੀ ਬੀਬੀ ਜਗੀਰ ਕੌਰ ਦੇ ਚਿਹਰੇ ਨੂੰ ਹੱਥ ਲਗਾ ਰਹੇ ਨੇ। ਇਸੇ ਤਸਵੀਰ ਨੇ ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ, ਕਿਉਂਕਿ ਇਹ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋਈ ਤਾਂ ਮਹਿਲਾ ਕਮਿਸ਼ਨ ਨੇ ਇਸ ਦਾ ਗੰਭੀਰ ਨੋਟਿਸ ਲਿਆ। ਮਹਿਲਾ ਕਮਿਸ਼ਨ ਨੇ ਡੀਜੀਪੀ ਨੂੰ ਪੱਤਰ ਲਿਖ ਕੇ ਇੱਥੋਂ ਤੱਕ ਕਹਿ ਦਿੱਤਾ ਕਿ ਕਾਰਵਾਈ ਕੀਤੀ ਜਾਏ ਅਤੇ ਉਸ ਤੋਂ ਬਾਅਦ ਸਟੇਟਸ ਰਿਪੋਰਟ ਦਿੱਤੀ ਜਾਏ। ਮਹਿਲਾ ਕਮਿਸ਼ਨ ਨੇ ਇਸ ਮਾਮਲੇ ਦਾ ਸੂਓ ਨੋਟਿਸ ਲਿਆ ਹੈ। ਇਹ ਗੱਲ ਕਹੀ ਹੈ ਕਿ ਜੋ ਵੀ ਚਰਨਜੀਤ ਸਿੰਘ ਚੰਨੀ ਨੇ ਕੀਤਾ, ਜਿਸ ਤਰੀਕੇ ਦੇ ਨਾਲ ਬੀਬੀ ਜਗੀਰ ਕੌਰ ਦੇ ਚਿਹਰੇ ਨੂੰ ਹੱਥ ਲਗਾਇਆ ਗਿਆ, ਉਹ ਸਰਾਸਰ ਗਲਤ ਸੀ। ਤੁਹਾਨੂੰ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਦੀ ਬਾਈਟ ਵੀ ਸੁਣਾ ਦਿੰਦੇ ਹਾਂ ਕਿ ਆਖਿਰ ਉਹਨਾਂ ਦਾ ਕੀ ਕਹਿਣਾ ਹੈ।
ਹਾਂਜੀ, ਇਸ ਦੇ ਉੱਤੇ ਸੁਮੋਟੋ ਲਿੱਤਾ ਗਿਆ ਆ ਕਿ ਜੋ ਵੀ ਹਰਕਤ ਇਹਨਾਂ ਨੇ ਕੀਤੀ ਹੈ ਇਸ ਟਾਈਮ ਦੇ ਉੱਤੇ, ਬਹੁਤ ਹੀ ਕੋਝੀ ਹਰਕਤ ਸੀਗੀ। ਬੀਬੀ ਜੀ ਬੜੇ ਪਬਲਿਕਲੀ ਬੈਠੇ ਖੜੇ ਹੋਏ ਸੀਗੇ। ਜੇ ਉਹ ਇੰਨਾ ਹੀ ਚਾਹੁੰਦੇ ਨੇ, ਬਾਅਦ ਚ ਉਹਨਾਂ ਨੇ ਕਿਹਾ ਜੀ ਮੇਰੀ ਭੈਣ ਲੱਗਦੀ ਹੈ, ਮੇਰੀ ਮਾਂ ਲੱਗਦੀ ਹੈ, ਤਾਂ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਣਾ ਸੀਗਾ, ਬੀਬੀ ਜੀ ਤੋਂ ਆਸ਼ੀਰਵਾਦ ਲੈਣਾ ਸੀਗਾ। ਉਹਨਾਂ ਨੇ ਜੋ ਬੀਬੀ ਜੀ ਦੇ ਉੱਤੇ ਕੋਝੀ ਹਰਕਤ ਕਰਨ ਦੀ, ਸਰੀਰ ਨੂੰ ਇੱਦਾਂ ਛੂਹਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਵੀ ਪਰੇ ਕੀਤਾ ਉਹਦਾ ਹੱਥ, ਉਹਨਾਂ ਨੂੰ ਵੀ ਨਹੀਂ ਚੰਗਾ ਲੱਗਿਆ ਹੋਣਾ ਮੈਨੂੰ ਲੱਗਦਾ, ਉਹਨਾਂ ਨੇ ਵੀ ਪਰੇ ਕੀਤਾ। ਇਹ ਸਭ ਨੂੰ ਦੇਖਦੇ ਹੋਏ ਅਸੀਂ ਇਸ ਚੀਜ਼ ਦੇ ਉੱਤੇ ਸੁਮੋਟੋ ਲਿਆ ਹੈ ਔਰ ਚਰਨਜੀਤ ਚੰਨੀ ਜੀ ਨੂੰ ਇਸ ਚੀਜ਼ ਦੇ ਉੱਤੇ ਪੰਜਾਬ ਦੀ ਹਰ ਮਹਿਲਾ ਦੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ।
ਡੀਜੀਪੀ ਉਹਨਾਂ ਨੂੰ ਕੋਈ ਅ, ਸਮਾਂ ਵੀ ਦਿੱਤਾ ਗਿਆ, ਕੀ ਲਿਖਿਆ ਗਿਆ ਲੈਟਰ 'ਚ?
ਹਾਂਜੀ, ਕੱਲ੍ਹ ਦਾ ਮੈਂ ਉਹਨਾਂ ਨੂੰ ਦਿੱਤਾ ਹੈ ਕਿਉਂਕਿ ਹਰ ਕੋਈ ਬਿਜ਼ੀ ਹੈ ਇਸ ਟਾਈਮ ਦੇ ਉੱਤੇ ਤੇ ਇਲੈਕਸ਼ਨ ਦਾ ਟਾਈਮ ਹੈਗਾ। ਮੈਂ ਉਹਨਾਂ ਨੂੰ ਕਿਹਾ ਤੁਸੀਂ ਕੱਲ੍ਹ ਤੱਕ ਸਾਨੂੰ ਸਮਾਂ ਦਿਓ, ਇਹਦੇ ਉੱਤੇ ਇਨਕੁਆਇਰੀ ਦਿਓ, ਕੱਲ੍ਹ ਤੱਕ ਦਾ ਸਮਾਂ ਹੈਗਾ। ਉਸ ਤੋਂ ਬਾਅਦ ਦੇਖਦੇ ਹਾਂ ਉਹਨਾਂ ਦੀ ਇਨਕੁਆਇਰੀ ਕੀ ਆਉਂਦੀ ਹੈ, ਰਿਪੋਰਟ ਕੀ ਆਉਂਦੀ ਹੈ। ਉਸ ਤੋਂ ਬਾਅਦ ਅਸੀਂ ਆਪਣੇ ਐਕਸ਼ਨ ਲਵਾਂਗੇ, ਸਮਨ ਭੇਜਾਂਗੇ।
ਤਾਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜੋ ਕੁਝ ਕੀਤਾ ਗਿਆ ਉਸ ਤੇ ਸਖਤ ਇਤਰਾਜ਼ ਜਤਾਉਂਦੇ ਹੋਏ ਨਜ਼ਰ ਆਏ ਨੇ ਪੰਜਾਬ ਮਹਿਲਾ ਕਮਿਸ਼ਨ ਦੇ ਚੇਅਰਪਰਸਨ। ਉੱਥੇ ਹੀ ਇਸ ਪੂਰੇ ਮਸਲੇ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦਾ ਇੱਕ ਸਪਸ਼ਟੀਕਰਨ ਵੀ ਨਿਕਲ ਕੇ ਸਾਹਮਣੇ ਆਇਆ ਹੈ। ਉਹਨਾਂ ਨੇ ਇਹ ਕਹਿ ਦਿੱਤਾ ਹੈ ਕਿ ਬੀਬੀ ਜਗੀਰ ਕੌਰ ਤਾਂ ਮੇਰੇ ਵੱਡੇ ਭੈਣ ਵਰਗੇ ਨੇ, ਮੇਰੇ ਮਾਤਾ ਜੀ ਵਰਗੇ ਨੇ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ। ਤੁਸੀਂ ਚਰਨਜੀਤ ਸਿੰਘ ਚੰਨੀ ਦਾ ਇਹ ਸਪਸ਼ਟੀਕਰਨ ਵੀ ਸੁਣੋ।
ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਹੈ, ਮੇਰੀ ਮਾਂ ਦੇ ਬਰਾਬਰ ਹੈ। ਤੁਸੀਂ ਮੈਨੂੰ, ਮੈਂ ਦੇਖਿਆ, ਮੈਂ ਉਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਝੁੱਕ ਕੇ ਮਿਲਿਆ ਕੱਲ ਜੀ, ਦੇਖਿਆ ਨਾ? ਐਸੀ ਠੋਡੀ ਦੇ ਹੱਥ ਥੱਲੇ ਹੱਥ ਆਪਣੇ ਬਜ਼ੁਰਗਾਂ ਦੇ ਔਰ ਆਪਣੀ ਬੜੀ ਭੈਣ ਜਾਂ ਮਾਂ ਦੇ ਲਗਾਉਂਦੇ ਆ, ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ। ਉਹ ਮੇਰੀ ਅੱਜ ਦੀ ਨਹੀਂ ਹੈ, ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾਂ ਵਾਲਾ ਰਿਸ਼ਤਾ।
ਤਾਂ ਤੁਸੀਂ ਸੁਣਿਆ, ਚਰਨਜੀਤ ਸਿੰਘ ਚੰਨੀ ਸਾਹਿਬ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਵੇਂ ਅਸੀਂ ਬਜ਼ੁਰਗਾਂ ਨੂੰ ਪਿਆਰ ਕਰਦੇ ਹੋਏ ਉਹਨਾਂ ਦੇ ਚਿਹਰੇ ਨੂੰ ਹੱਥ ਲਗਾ ਦਿੰਦੇ ਹਾਂ, ਮੈਂ ਤਾਂ ਠੀਕ ਉਸੇ ਤਰੀਕੇ ਦੇ ਨਾਲ ਬੀਬੀ ਜਗੀਰ ਕੌਰ ਦੇ ਚਿਹਰੇ ਨੂੰ ਹੱਥ ਲਗਾਇਆ ਸੀ। ਪਰ ਉੱਥੇ ਹੀ ਦੂਜੇ ਪਾਸੇ ਮਹਿਲਾ ਕਮਿਸ਼ਨ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਮਾਂ ਦੀ ਤਰ੍ਹਾਂ ਉਹਨਾਂ ਦਾ ਸਤਿਕਾਰ ਕਰਦੇ ਹੋ, ਪਿਆਰ ਕਰਦੇ ਹੋ, ਤਾਂ ਪੈਰਾਂ ਨੂੰ ਹੱਥ ਕਿਉਂ ਨਹੀਂ ਲਗਾਇਆ? PTC News ਦੇ ਮੁੱਖ ਸੰਪਾਦਕ ਹਰਪ੍ਰੀਤ ਸਾਨੀ ਜੀ ਸਾਡੇ ਨਾਲ ਮੌਜੂਦ ਨੇ। ਸਾਨੀ ਜੀ, ਚੰਨੀ ਸਾਹਿਬ ਤੇ ਵਿਵਾਦਾਂ ਦਾ ਰਿਸ਼ਤਾ ਬਹੁਤ ਪੁਰਾਣਾ ਹੈ, ਆਏ ਦਿਨ ਉਹਨਾਂ ਦੇ ਨਾਲ ਕੋਈ ਨਾ ਕੋਈ ਵਿਵਾਦ ਜੁੜਦਾ ਰਹਿੰਦਾ, ਹੁਣ ਇਹ ਨਵਾਂ ਵਿਵਾਦ ਜੁੜ ਗਿਆ ਹੈ, ਕਿਵੇਂ ਵੇਖਦੇ ਹੋ?
ਅ, ਦੇਖੋ, ਅ, ਇਹ ਕੋਈ ਨਵਾਂ ਮਸਲਾ ਨਹੀਂ ਹੈ। ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਪਹਿਲਾਂ ਵੀ ਇਦਾਂ ਦਾ ਇੱਕ ਐਲੀਗੇਸ਼ਨ ਲੱਗਿਆ। ਤੁਹਾਨੂੰ ਪਤਾ ਹੋਵੇਗਾ ਕਿ ਇੱਕ ਸਟੂਡੈਂਟ ਦੇ ਨਾਲ ਉਹਨਾਂ ਦਾ ਕੁਝ ਦਾ ਵਾਇਰਲ ਹੋਇਆ ਸੀ, ਜਿਸ ਤੋਂ ਬਾਅਦ ਅ, ਕਾਫੀ ਚਰਚਾ ਦੇ ਵਿੱਚ ਰਹੇ ਚੰਨੀ ਸਾਹਿਬ। ਇੱਕ ਆਈਏਐਸ ਆਫੀਸਰ ਜਿਹੜੀ ਫੀਮੇਲ ਲੇਡੀ ਹੈ, ਉਹਨੇ ਵੀ ਕੁਝ ਐਲੀਗੇਸ਼ਨਸ ਲਗਾਏ ਸੀ ਮੈਸੇਜੇਸ ਕਰਨ ਦੇ, ਉਦੋਂ ਵੀ ਬੜੇ ਚਰਚਾ ਦੇ ਵਿੱਚ ਰਹੇ ਜੀ।
ਇਤਰਾਜ਼ਯੋਗ ਤਸਵੀਰਾਂ ਭੇਜਣ ਦੇ। ਜੀ
ਤੇ ਹੁਣ ਬੀਬੀ ਜਗੀਰ ਕੌਰ ਅ, ਦੇ ਨਾਲ, ਹਾਲਾਂਕਿ ਕਈ ਵਾਰੀ ਕੁਝ ਲੀਡਰ ਜਾਂ ਕੁਝ ਅਸੀਂ ਵੀ ਲੋਕ ਜਿਹੜੇ ਸਹਿਜ ਸੁਭਾਏ ਕੋਈ ਚੀਜ਼ਾਂ ਕਰ ਦਿੰਦੇ ਆ, ਪਰ ਜਦੋਂ ਤੁਸੀਂ ਅ, ਲੋਕਾਂ ਦੇ ਵਿੱਚ ਵਿਚਰਦੇ ਹੋ, ਜਦੋਂ ਤੁਸੀਂ ਸੋਸ਼ਲ ਲਾਈਫ ਜੀਂਦੇ ਹੋ, ਜਦੋਂ ਤੁਹਾਡੇ ਨਾਲ ਇੱਕ ਅਹੁਦਾ ਜੁੜਿਆ ਹੋਇਆ, ਜਦੋਂ ਇੱਕ ਅ, ਅ, ਬੜਾ ਵੱਡਾ ਤੁਹਾਡਾ ਨਾਮ ਹੈਗਾ, ਲੀਡਰ ਹੈਗੇ ਹੋ, ਤਾਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਪਬਲਿਕਲੀ ਤੁਹਾਡੀਆਂ ਜਿਹੜੀਆਂ ਹਰਕਤਾਂ ਨੇ ਉਹ ਕੈਮਰੇ ਦੇ ਵਿੱਚ ਕੈਦ ਹੋ ਰਹੀਆਂ ਨੇ, ਲੋਕੀ ਦੇਖ ਰਹੇ ਨੇ, ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪੈਂਦਾ। ਹੋ ਸਕਦਾ ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ, ਹੋ ਸਕਦਾ ਸਹਿਜ ਸੁਭਾਈ ਉਹਨਾਂ ਨੇ ਕੀਤਾ ਹੋਵੇ, ਪਰ ਉਹ ਇੱਕ ਇਸ਼ੂ ਤਾਂ ਬਣ ਗਿਆ, ਇਸ਼ੂ ਕ੍ਰੀਏਟ ਕਰ ਲਿਆ। ਉਹ ਇਸ਼ੂ ਇਸ ਕਰਕੇ ਵੀ ਬਣ ਗਿਆ ਕਿਉਂਕਿ ਤੁਹਾਡੀ ਬੈਕਗ੍ਰਾਉਂਡ ਦੇ ਵਿੱਚ ਵੀ ਅਜਿਹੀਆਂ ਚੀਜ਼ਾਂ ਜੁੜਦੀਆਂ ਰਹੀਆਂ। ਸੋ ਮੈਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਨੂੰ ਇਗਨੋਰ ਕਰ ਦੇਣਾ ਚਾਹੀਦਾ ਸੀ, ਇਹਨਾਂ ਚੀਜ਼ਾਂ ਤੋਂ ਚੰਨੀ ਸਾਹਿਬ ਨੂੰ ਬਚਣਾ ਚਾਹੀਦਾ। ਦੂਜੇ ਪਾਸੇ ਹੁਣ ਵਿਮਨ ਕਮਿਸ਼ਨ ਨੇ ਸੂਓ ਮੋਟੋ ਲੈ ਲਿਆ ਇਹਦਾ, ਉਹਨਾਂ ਨੇ ਆਪਣੇ ਆਪ ਹੀ ਇਹ ਮਸਲਾ ਚੱਕ ਲਿਆ। ਨਾ ਤਾਂ ਬੀਬੀ ਜਗੀਰ ਕੌਰ ਉਹਨਾਂ ਨੇ ਸ਼ਿਕਾਇਤ ਕੀਤੀ, ਨਾ ਚੰਨੀ ਵੱਲੋਂ ਕੋਈ ਗੱਲਬਾਤ ਹੋਈ ਹੈ, ਨਾ ਕਿਸੇ ਹੋਰ ਵੱਲੋਂ ਸ਼ਿਕਾਇਤ ਕੀਤੀ ਗਈ, ਨਾ ਹੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਸ਼ਿਕਾਇਤ ਕੀਤੀ ਗਈ।
ਜੀ,
ਸੂਓ ਮੋਟੋ ਲੈਂਦੇ ਹੋਏ ਉਹਨਾਂ ਨੇ ਕਿਹਾ ਕਿ ਇਹ ਚਰਨਜੀਤ ਚੰਨੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਦਾ ਪਿਛੋਕੜ ਐਵੇਂ ਦਾ ਹੀ ਹੈ, ਇਹ ਪਹਿਲਾਂ ਵੀ ਅਜਿਹੇ ਕੰਮ ਕਰ ਚੁੱਕੇ ਨੇ, ਸੋ ਇਸ ਕਰਕੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਔਰ ਥੋੜੀ ਦੇਰ ਪਹਿਲਾਂ ਹੀ ਮੇਰੇ ਫੋਨ ਦੇ ਉੱਤੇ ਬੀਬੀ ਜਗੀਰ ਕੌਰ ਹੋਰਾਂ ਦਾ ਸਪਸ਼ਟੀਕਰਨ ਵੀ ਆਇਆ। ਉਹਨਾਂ ਨੇ ਕਿਹਾ ਕਿ ਜੋ ਚਰਨਜੀਤ ਚੰਨੀ ਹੋਰਾਂ ਨੇ ਹਰਕਤ ਕੀਤੀ ਹੈ ਉਹ ਉਹ ਸਹਿਜ ਸੁਭਾਅ ਸੀ, ਉਹ ਕੱਟ ਕੇ ਚਲਾਈ ਹੋਈ ਕਲਿੱਪ ਹੈ। ਉਸ ਤੋਂ ਪਹਿਲਾਂ ਉਹ ਮੈਨੂੰ ਬੜੇ ਚੰਗੇ ਤਰੀਕੇ ਨਾਲ ਮਿਲੇ, ਮੇਰੇ ਪੈਰੀ ਪੈਰੀ ਹੱਥ ਵੀ ਲਾਇਆ, ਹੱਥ ਜੋੜ ਕੇ ਮਿਲੇ ਨੇ।
ਹੱਥ ਜੋੜ ਕੇ ਮਿਲ ਰਹੇ ਨੇ। ਬਿਲਕੁਲ
ਸੋ ਅਜਿਹੇ ਦੇ ਵਿੱਚ ਕੁਝ ਗਲਤ ਉਹਨਾਂ ਨੇ ਨਹੀਂ ਕੀਤਾ, ਜੋ ਵੀ ਹੋਇਆ ਉਹ ਸਹਿਜ ਸੁਭਾਅ ਦੇ ਵਿੱਚ ਹੋਇਆ। ਜੋ ਵਾਇਰਲ ਕਲਿੱਪਸ ਕੀਤੀਆਂ ਜਾ ਰਹੀਆਂ ਉਸ ਨਾਲ ਸਗੋਂ ਮੇਰੇ ਮਨ ਨੂੰ ਪੀੜਾ ਪਹੁੰਚ ਰਹੀ ਹੈ, ਮੇਰੇ ਘਰਦਿਆਂ ਨੂੰ, ਮੇਰੀ ਫੈਮਿਲੀ ਨੂੰ ਹੁੰਦਾ ਹੀ ਹੈ ਕਿ ਜਦੋਂ ਵਾਰ-ਵਾਰ ਉਹ ਤਸਵੀਰਾਂ ਅਸੀਂ ਦੇਖ ਰਹੇ ਹਾਂ ਕਿ ਕਿਵੇਂ ਦੇ ਗਾਣੇ ਲਾ ਲਾ ਕੇ ਉਹ ਚੀਜ਼ਾਂ ਜਿਹੜੀਆਂ ਉਹ ਵਾਇਰਲ ਕੀਤੀਆਂ ਜਾ ਰਹੀਆਂ। ਸੋ ਅਜਿਹੀ ਚੀਜ਼ ਦਾ ਉਹਨਾਂ ਨੇ ਸਗੋਂ ਖੰਡਨ ਕੀਤਾ ਬੀਬੀ ਜਗੀਰ ਕੌਰ ਹੋਰਾਂ ਨੇ ਕਿ ਇਦਾਂ ਦੀ ਕੋਈ ਵੀ ਗੱਲ ਨਹੀਂ ਹੈ ਜਿਹੜੀ ਬਣਾ ਚੜਾ ਕੇ ਕੀਤੀ ਜਾ ਰਹੀ ਹੈ। ਸੋ ਮਹਿਲਾ ਕਮਿਸ਼ਨ ਨੇ ਕਿਉਂ ਇਹਦਾ ਨੋਟਿਸ ਲਿਆ, ਇਹ ਇੱਕ ਵੱਡਾ ਸਵਾਲ ਜ਼ਰੂਰ ਹੈ। ਹੁਣ ਕਾਰਵਾਈ ਕੀ ਹੁੰਦੀ ਹੈ, ਇਹ ਵੀ ਸਾਨੂੰ ਦੇਖਣਾ ਪਏਗਾ।
ਪਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਵੀਡੀਓ ਤਾਂ ਵਾਇਰਲ ਹੋ ਗਈ, ਇਮੇਜ ਤੇ ਡੈਂਟ ਜੋ ਹੋਣਾ ਸੀਗਾ ਉਹ ਕਿਤੇ ਨਾ ਕਿਤੇ ਹੁੰਦਾ ਹੋਇਆ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਨਜ਼ਰ ਆ ਸਕਦਾ ਹੈ? ਕਿਉਂਕਿ ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਚੰਨੀ ਸਾਹਿਬ ਦੇ ਨਾਲ ਅਜਿਹੇ ਵਿਵਾਦ ਪਹਿਲਾਂ ਵੀ ਜੁੜਦੇ ਰਹੇ ਨੇ, ਸ਼ਾਇਦ ਇਸੇ ਲਈ ਇਸ ਤਸਵੀਰ ਦੇ ਵੀ ਉਹ ਮਾਇਨੇ ਕੱਢ ਲਏ ਗਏ ਜੋ ਸ਼ਾਇਦ ਨਹੀਂ ਕੱਢੇ ਜਾਣੇ ਚਾਹੀਦੇ ਸੀ।
ਜੀ ਬਿਲਕੁਲ ਠੀਕ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਇਹ ਕੋਈ ਪਹਿਲੀ ਵਾਰ ਤਾਂ ਹੈ ਨਹੀਂ ਕਿ ਕੋਈ ਗੱਲ ਇਦਾਂ ਦੀ ਹੋਈ ਹੋਵੇ। ਇਸ ਤੋਂ ਪਹਿਲਾਂ ਵੀ ਜਿਹੜੇ ਹੈ ਉਹ ਨਾਮ ਜੁੜਦੇ ਰਹੇ ਨੇ। ਇਸੇ ਕਰਕੇ ਹੀ ਇਹ ਜ਼ਿਆਦਾ ਵਾਵਰੋਲਾ ਹੋਇਆ, ਇਸੇ ਕਰਕੇ ਹੀ ਇਸ ਗੱਲ ਨੇ ਜ਼ਿਆਦਾ ਤੂਲ ਫੜਿਆ ਕਿ ਪਹਿਲਾਂ ਵੀ ਇਸ ਮਸਲੇ ਦੇ ਵਿੱਚ ਚਰਨਜੀਤ ਚੰਨੀ ਨੇ ਜਿਹੜੇ ਉਹ ਲਿਪਤ ਸੀਗੇ, ਉਦੋਂ ਵੀ ਬੜੀ ਚਰਚਾ ਹੋਈ। ਇਸ ਕਰਕੇ ਇਸ ਮਸਲੇ ਤੇ ਜਿਹੜਾ ਜ਼ਿਆਦਾ ਤੂਲ ਇਸ ਇਸ ਨੇ ਫੜ ਲਿਆ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਲੀਗਲੀ ਤੌਰ ਤੇ ਇਸ ਤੇ ਕੀ ਕਾਰਵਾਈ ਹੁੰਦੀ ਹੈ, ਕੀ ਨਹੀਂ ਹੁੰਦੀ, ਕਿਉਂਕਿ ਹੁਣ ਜਿਹੜੀ ਇਹ ਕਾਰਵਾਈ ਮਹਿਲਾ ਕਮਿਸ਼ਨ ਨੇ ਕਹਿ ਦਿੱਤੀ ਹੈ ਕਰਨ ਦੇ ਲਈ, ਉਸ ਕਾਰਵਾਈ ਦੇ ਵਿੱਚੋਂ ਇਹ ਜਿਹੜੀ ਚੋਣ ਪ੍ਰਕਿਰਿਆ ਦੇ ਵਿੱਚ ਚੰਨੀ ਸਾਹਿਬ ਨਿਕਲ ਰਹੇ ਨੇ, ਉਹ ਚੋਣ ਪ੍ਰਕਿਰਿਆ ਵੀ ਪ੍ਰਭਾਵਿਤ ਹੋਏਗੀ। ਉਹ ਉਹਨਾਂ ਦਾ ਜਿਹੜਾ, ਕਿਉਂਕਿ ਹੁਣ ਦਿਨ ਰਹਿ ਗਏ ਨੇ ਬੜੇ ਥੋੜੇ, ਅਜਿਹੇ ਦੇ ਵਿੱਚ ਕੋਈ ਵੀ ਲੀਡਰ ਹੈ ਜਿਹੜਾ ਫੂਕ ਫੂਕ ਕੇ ਕਦਮ ਰੱਖਦਾ, ਆਪਣੀ ਸਪੀਚ ਤੋਂ ਲੈ ਕੇ ਆਪਣੀਆਂ ਹਰਕਤਾਂ ਤੋਂ ਲੈ ਕੇ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ।
ਜੀ,
ਕਿਤੇ ਨਾ ਕਿਤੇ ਥੋੜੀ ਜਿਹੀ ਅਣਗਹਿਲੀ ਹੈ ਜਿਹੜੀ ਉਹ ਚੰਨੀ ਸਾਹਿਬ ਤੋਂ ਤਾਂ ਜ਼ਰੂਰ ਹੋਈ ਹੈ।
ਤਾਂ ਅਣਗਹਿਲੀ ਜ਼ਰੂਰ ਹੋਈ ਹੈ। ਹੁਣ ਇਹ ਅਣਗਹਿਲੀ ਕਿੰਨੀ ਕੁ ਭਾਰੀ ਪੈਂਦੀ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਮਹਿਲਾ ਕਮਿਸ਼ਨ ਨੇ ਡੀਜੀਪੀ ਨੂੰ ਪੱਤਰ ਲਿਖ ਕੇ ਕਹਿ ਦਿੱਤਾ ਹੈ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਏ। ਕਾਰਵਾਈ ਕਰਨ ਤੋਂ ਬਾਅਦ ਕਾਰਵਾਈ ਕੀ ਕੀਤੀ ਗਈ ਹੈ ਉਸ ਦੀ ਸਟੇਟਸ ਰਿਪੋਰਟ ਵੀ ਜੋ ਹੈ ਉਹ ਦਿੱਤੀ ਜਾਏ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਮਾਮਲੇ 'ਚ ਕੀ ਕਾਰਵਾਈ ਹੁੰਦੀ ਹੈ, ਚੰਨੀ ਸਾਹਿਬ ਦੀਆਂ ਅੱਗੇ ਕਿਹੜੀਆਂ ਮੁਸ਼ਕਲਾਂ ਵਧਦੀਆਂ ਨੇ ਅਤੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਹਨਾਂ ਦੀ ਇਮੇਜ ਤੇ ਕਿੰਨਾ ਕੁ ਡੈਂਟ ਪੈਂਦਾ ਹੈ। ਗੱਲ ਅਗਲੀ ਤਸਵੀਰ ਦੀ ਕਰ ਲੈਂਦੇ ਹਾਂ, ਜੋ ਨਿਕਲ ਕੇ ਜਦੋਂ ਸਾਹਮਣੇ ਆਈ ਤਾਂ ਹਰ ਕੋਈ ਹੈਰਾਨ ਰਹਿ ਗਿਆ। ਇਹ ਤਸਵੀਰ ਲੁਧਿਆਣਾ ਦੀ ਸਿਆਸਤ ਦੇ ਨਾਲ ਸਿੱਧੇ ਤੌਰ ਤੇ ਜੁੜੀ ਹੋਈ ਹੈ। ਇਹ ਤਸਵੀਰ ਬੈਂਸ ਭਰਾਵਾਂ ਦੇ ਨਾਲ ਜੁੜੀ ਹੋਈ ਹੈ, ਜਿਨ੍ਹਾਂ ਨੇ ਆਪਣੀ ਪਾਰਟੀ ਦਾ ਕਾਂਗਰਸ ਦੇ ਵਿੱਚ ਰਲੇਵਾਂ ਕਰਕੇ ਹੁਣ ਕਾਂਗਰਸ ਦਾ ਹੱਥ ਫੜ ਲਿਆ ਹੈ। ਜੀ ਹਾਂ, ਬੈਂਸ ਬ੍ਰਦਰਸ ਨੇ ਕਾਂਗਰਸ ਦਾ ਹੱਥ ਫੜ ਲਿਆ ਹੈ। ਸਿਮਰਜੀਤ ਬੈਂਸ ਨੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੇ ਤਸਵੀਰਾਂ ਸਾਂਝੀਆਂ ਕੀਤੀਆਂ। ਰਾਹੁਲ ਗਾਂਧੀ ਇਸ ਤਸਵੀਰ ਦੇ ਵਿੱਚ ਉਹਨਾਂ ਦੇ ਨਾਲ ਨਜ਼ਰ ਆਏ। ਰਾਹੁਲ ਗਾਂਧੀ ਦੀ ਮੌਜੂਦਗੀ 'ਚ ਉਹਨਾਂ ਨੇ ਕਾਂਗਰਸ ਦਾ ਹੱਥ ਫੜ ਲਿਆ ਹੈ। ਸਿਮਰਜੀਤ ਬੈਂਸ ਨੇ ਸੋਸ਼ਲ ਮੀਡੀਆ ਤੇ ਤਸਵੀਰਾਂ ਸਾਂਝੀਆਂ ਕੀਤੀਆਂ। ਲੋਕ ਇਨਸਾਫ ਪਾਰਟੀ ਦੇ ਮੁਖੀ ਨੇ ਸਿਮਰਜੀਤ ਸਿੰਘ ਬੈਂਸ। ਲੋਕ ਇਨਸਾਫ ਪਾਰਟੀ ਦਾ ਹੁਣ ਰਸਮੀ ਤੌਰ ਤੇ ਕਾਂਗਰਸ ਪਾਰਟੀ ਦੇ ਵਿੱਚ ਜੋ ਹੈ ਉਹ ਰਲੇਵਾਂ ਹੋ ਚੁੱਕਾ ਹੈ। ਦੋਵੇਂ ਬੈਂਸ ਬ੍ਰਦਰਸ ਜੋ ਨੇ ਵਿਧਾਇਕ ਰਹਿ ਚੁੱਕੇ ਨੇ ਤੇ ਆਪਣੀ ਪਾਰਟੀ ਲੋਕ ਇਨਸਾਫ ਪਾਰਟੀ ਜੋ ਉਹਨਾਂ ਦੀ ਸੀ ਉਸ ਦੇ ਟਿਕਟ ਤੇ ਚੋਣਾਂ ਵੀ ਲੜ ਚੁੱਕੇ ਨੇ। ਆਤਮਨਗਰ ਅਤੇ ਲੁਧਿਆਣਾ ਦੱਖਣੀ ਵਿਧਾਨ ਸਭਾ ਦੀ ਨੁਮਾਇੰਦਗੀ ਜੋ ਨੇ ਉਹ ਨੁਮਾਇੰਦਗੀ ਬੈਂਸ ਬ੍ਰਦਰਸ ਕਰ ਚੁੱਕੇ ਨੇ ਅਤੇ ਹੁਣ ਬੈਂਸ ਬ੍ਰਦਰਸ ਜੋ ਨੇ ਉਹ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਲਈ ਚੋਣ ਮੈਦਾਨ ਦੇ ਵਿੱਚ ਜੋ ਹੈ ਉਹ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਸਕਦੇ ਨੇ। ਇਹਨਾਂ ਤਸਵੀਰਾਂ ਨੇ ਹਰ ਕਿਸੇ ਨੂੰ ਥੋੜਾ ਹੈਰਾਨ ਜ਼ਰੂਰ ਕਰ ਦਿੱਤਾ। ਇਹਨਾਂ ਦੀ ਟਾਈਮਿੰਗ ਤੇ ਵੀ ਸਵਾਲ ਚੱਕਿਆ ਗਿਆ। ਇਹ ਗੱਲ ਕਹਿ ਦਿੱਤੀ ਗਈ ਕਿ ਥੋੜੀ ਦੇਰ ਕਰ ਦੀ ਆਤੇ ਆਤੇ। ਸਾਨੀ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਵਾਕਈ ਥੋੜੀ ਦੇਰ ਕਰ ਦਿੱਤੀ? ਕਿਉਂਕਿ ਸ਼ਾਇਦ ਜੇਕਰ ਪਹਿਲਾਂ ਕਾਂਗਰਸ ਦੇ ਵਿੱਚ ਸ਼ਾਮਲ ਹੁੰਦੇ ਤਾਂ ਸ਼ਾਇਦ ਰਾਜਾ ਵੜਿੰਗ ਲੁਧਿਆਣਾ ਤੋਂ ਚੋਣ ਮੈਦਾਨ ਦੇ ਵਿੱਚ ਨਾ ਹੁੰਦੇ, ਜਿਨ੍ਹਾਂ ਲਈ ਹੁਣ ਇਹ ਚੋਣ ਪ੍ਰਚਾਰ ਕਰਨਗੇ, ਸ਼ਾਇਦ ਵੜਿੰਗ ਸਾਹਿਬ ਬੈਂਸ ਬ੍ਰਦਰਜ਼ ਦੇ ਵਿੱਚੋਂ ਕਿਸੇ ਇੱਕ ਲਈ ਚੋਣ ਪ੍ਰਚਾਰ ਕਰ ਰਹੇ ਹੁੰਦੇ, ਕਾਂਗਰਸ ਦੀ ਸਥਿਤੀ ਕੁਝ ਹੋਰ ਹੁੰਦੀ।
ਹੂੰ ਨਹੀਂ, ਦੇਖੋ, ਇਹ ਬਿਲਕੁਲ ਸਾਫ਼ ਹੈ ਕਿ ਕੋਈ ਵੀ ਪਾਰਟੀ ਜਦੋਂ ਕਿਸੇ ਵੀ ਪਾਰਟੀ ਦੇ ਵਿੱਚ ਮਰਜ ਹੁੰਦੀ ਹੈ ਜਾਂ ਕੋਈ ਵੀ ਨਵੀਂ ਜੁਆਇਨਿੰਗ ਹੁੰਦੀ ਹੈ, ਤਾਂ ਪਹਿਲਾਂ ਇਹ ਸਾਰੀਆਂ ਗੱਲਾਂ ਤੈਅ ਹੁੰਦੀਆਂ ਨੇ ਕਿ ਤੁਹਾਨੂੰ ਕੀ ਦਿੱਤਾ ਜਾਏਗਾ, ਤੁਹਾਡੇ ਤੋਂ ਕੀ ਲਿਆ ਜਾਏਗਾ। ਬੈਂਸ ਬ੍ਰਦਰ ਨੇ ਜਿਹੜੇ, ਉਹ ਹਮੇਸ਼ਾ ਹੀ ਲੋਕਲ ਪੋਲਿਟਿਕਸ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ, ਵਿਧਾਨ ਸਭਾ ਤੱਕ ਹੀ ਰਹਿਣਾ ਪਸੰਦ ਕਰਦੇ ਨੇ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਕੋਈ ਚੋਇਸ ਸੀਗੀ ਕਿ ਮੈਂਬਰ ਪਾਰਲੀਮੈਂਟ ਵਜੋਂ ਅਸੀਂ ਇਲੈਕਸ਼ਨ ਲੜੀਏ ਤਾਂ ਕਾਂਗਰਸ ਉਹਨਾਂ ਦੀ ਸਪੋਰਟ ਕਰਦੀ। ਇਸੇ ਕਰਕੇ ਉਹ ਇਸ ਗੱਲ ਤੇ ਸ਼ਾਇਦ ਕੋਈ ਸਹਿਮਤੀ ਬਣੀ ਹੋਵੇ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਤੁਹਾਡੇ ਦੋਵਾਂ ਦੇ ਵਿੱਚੋਂ ਇੱਕ ਨੂੰ ਜਾਂ ਦੋਵਾਂ ਨੂੰ ਟਿਕਟ ਦੇ ਦਿੱਤੀ ਜਾਏਗੀ। ਪਰ ਕਮਾਲ ਦੀ ਗੱਲ ਇਹ ਜ਼ਰੂਰ ਹੈਗੀ ਹੈ ਕਿ ਜਿਵੇਂ ਅਸੀਂ ਪਹਿਲਾਂ ਕਹਿ ਰਹੇ ਸੀਗੇ ਕਿ ਪੰਜਾਬ ਦੇ ਵਿੱਚ ਸ਼ਾਇਦ ਪਹਿਲੀ ਵਾਰੀ ਹੈ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਦਲ ਬਦਲੀਆਂ ਹੋ ਰਹੀਆਂ ਨੇ।
ਬਿਲਕੁਲ।
ਉਹ ਪਾਰਟੀ ਲੋਕ ਇਨਸਾਫ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਵੀ ਕਦੇ ਜੁੜਦੀ ਹੈ, ਕਦੇ ਬੀਜੇਪੀ ਦੇ ਨਾਲ ਵੀ ਜੁੜਦੀ ਹੈ, ਤਾਂ ਹੁਣ ਇੱਕੋ ਇੱਕ ਪਾਰਟੀ ਕਾਂਗਰਸ ਹੀ ਰਹਿ ਗਈ ਸੀ, ਉਸ ਦੇ ਵਿੱਚ ਵੀ ਉਹਨਾਂ ਨੇ ਰਲੇਵਾਂ ਕਰ ਲਿਆ, ਆਪਣੀ ਪਾਰਟੀ ਹੀ ਖਤਮ ਕਰ ਲਈ।
ਜੀ,
ਹੁਣ ਸਵਾਲ ਇਹ ਜ਼ਰੂਰ ਖੜਾ ਹੁੰਦਾ ਹੈ ਕਿ ਬਲਵਿੰਦਰ ਬੈਂਸ ਜਿਹੜੇ ਕਿ ਖੁਦ ਵੀ ਅੰਮ੍ਰਿਤਧਾਰੀ ਨੇ, ਲਗਾਤਾਰ ਇਸ ਗੱਲ ਦੇ ਵਿੱਚ ਉਹ ਰਹਿੰਦੇ ਰਹੇ ਕਿ ਸਿੱਖਾਂ ਦਾ ਸਭ ਤੋਂ ਵੱਡਾ ਨੁਕਸਾਨ ਜੇ ਕਿਸੇ ਨੇ ਕੀਤਾ ਤਾਂ ਕਾਂਗਰਸ ਨੇ ਕੀਤਾ, ਸਿੱਖਾਂ ਦੀ ਕਾਤਲ ਪਾਰਟੀ ਕਾਂਗਰਸ ਹੈ, ਇਹ ਲਗਾਤਾਰ ਉਹ ਕਹਿੰਦੇ ਰਹੇ, ਤੇ ਅੱਜ ਉਸੇ ਪਾਰਟੀ ਦੇ ਵਿੱਚ ਉਹ ਖੁਦ ਸ਼ਾਮਲ ਹੋ ਗਏ।
ਕਾਂਗਰਸ ਨੇ ਕੀਤਾ।
ਇਹ ਸਭ ਤੋਂ ਵੱਡਾ ਸਵਾਲ ਸਾਡੇ ਲੀਡਰਾਂ ਤੇ ਜ਼ਰੂਰ ਖੜਾ ਹੋਏਗਾ ਕਿ ਤੁਹਾਡੇ ਵੱਲੋਂ ਦਿੱਤੇ ਗਏ ਬਿਆਨ, ਤੁਹਾਡੇ ਵੱਲੋਂ ਦੱਸੀ ਗਈ ਆਪਣੀ ਪਾਰਟੀ ਦੀ ਆਈਡੀਓਲੋਜੀ ਹੈ ਜਿਹੜੀ, ਉਹ ਕਿੱਥੇ ਗਈ, ਹੁਣ ਉਹ ਕਿੱਥੇ ਸਟੈਂਡ ਕਰਦੀ ਹੈ। ਰਵਨੀਤ ਬਿੱਟੂ ਹੋਰਾਂ ਨੇ ਸਵਾਲ ਚੁੱਕਿਆ, ਕਿਉਂਕਿ ਸਵਾਲ ਤਾਂ ਬਣਦਾ ਹੀ ਸੀਗਾ। ਰਵਨੀਤ ਬਿੱਟੂ ਨੇ ਸਵਾਲ ਚੁੱਕਿਆ ਕਿ ਬਲਾਤਕਾਰ ਦੇ ਇੰਨੇ ਸੰਗੀਨ ਐਲੀਗੇਸ਼ਨ ਦੇ ਰਾਹੀਂ ਦੋ ਚਾਰ ਹੋ ਰਹੇ ਇੱਕ ਲੀਡਰ ਨੂੰ ਬੀਜੇਪੀ ਨੇ ਆਪਣੀ, ਕਾਂਗਰਸ ਨੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰ ਲਿਆ, ਹੁਣ ਕਿਸ ਮੂੰਹ ਦੇ ਨਾਲ ਤੁਸੀਂ ਆਪਣੀ ਪਾਰਟੀ ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ? ਸਵਾਲ ਤਾਂ ਇਹ ਵੀ ਨੇ, ਕਿਉਂਕਿ ਕਾਂਗਰਸ ਲਗਾਤਾਰ ਇਹ ਐਲੀਗੇਸ਼ਨ ਬੀਜੇਪੀ ਤੇ ਲਾ ਰਹੀ ਹੈ ਕਿ ਦਾਗੀ ਲੀਡਰ, ਕਰਪਟ, ਬਲਾਤਕਾਰੀ, ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਲਿਆ ਜਾ ਰਿਹਾ। ਹੁਣ ਇਹੀ ਗੱਲ ਬੀਜੇਪੀ ਨੂੰ ਵੀ ਮੌਕਾ ਮਿਲ ਗਿਆ, ਕਿਉਂਕਿ ਸਿਮਰ ਬੈਂਸ ਉੱਤੇ ਸੰਗੀਨ ਐਲੀਗੇਸ਼ਨ ਨੇ ਰੇਪ ਦੇ, ਜੇਲ੍ਹ ਦੀ ਹਵਾ ਵੀ ਖਾਧੀ ਹੈ ਉਹਨਾਂ ਨੇ ਇਸ ਮਸਲੇ ਦੇ ਵਿੱਚ, ਉਹਨਾਂ ਨੂੰ ਕਾਂਗਰਸ ਪਾਰਟੀ ਨੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰ ਲਿਆ। ਸੋ ਸਵਾਲ ਰਵਨੀਤ ਬਿੱਟੂ ਦਾ ਵੀ ਜਾਇਜ਼ ਹੈਗਾ। ਸੋ ਇਹ ਇਸ ਕਰਕੇ ਹੁਣ ਜਿਹੜਾ ਚਿਹਰਿਆਂ ਦੀ ਸਿਆਸਤ ਹੀ ਰਹਿ ਗਈ ਹੈ, ਪਾਰਟੀਆਂ ਦੀ ਆਈਡੀਓਲੋਜੀ ਕੀ ਹੈ, ਪਾਰਟੀਆਂ ਸੋਚਦੀਆਂ ਕੀ ਨੇ, ਤੁਹਾਡੇ ਤੋਂ ਵੋਟਾਂ ਮੰਗਣ ਵੇਲੇ ਉਹ ਫਲਾਣਾ ਇੱਦਾਂ, ਢਿਮਕਾ ਇੱਦਾਂ, ਤੇ ਅਸੀਂ ਬੜੇ ਪਾਕ ਸਾਫ ਹਾਂ, ਤੇ ਤੁਹਾਡੀ ਵੋਟ ਲੈ ਕੇ ਕੱਲ ਨੂੰ ਫਿਰ ਕਿਸੇ ਪਾਰਟੀ ਦੇ ਵਿੱਚ ਚਲੇ ਜਾਣ। ਇਸ ਦੇ ਵਿੱਚ ਹੁਣ ਕੋਈ ਦੁਰਾਏ ਨਹੀਂ ਰਹਿ ਗਈ ਕਿ ਆਈਡੀਓਲੋਜੀ ਪੰਜਾਬ ਦੇ ਵਿੱਚੋਂ ਲਗਭਗ ਬਹੁਤ ਸਾਰੀਆਂ ਪਾਰਟੀਆਂ ਤੇ ਲੀਡਰਾਂ ਦੀ ਖਤਮ ਹੁੰਦੀ ਜਾ ਰਹੀ ਹੈ।
ਬਿਲਕੁਲ, ਜਦੋਂ ਸਾਡੇ ਪੱਤਰਕਾਰ ਵੀ ਲੋਕਾਂ ਦੇ ਨਾਲ ਆਵਾਮ ਦੀ ਆਵਾਜ਼ ਇਸ ਖਾਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਦੇ ਨੇ ਤਾਂ ਲੋਕ ਵੀ ਸਾਫ਼ ਤੌਰ ਤੇ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਹੁਣ ਕਿਹੜੀ ਪਾਰਟੀ ਤੇ ਕਿਹੜੇ ਉਮੀਦਵਾਰ ਤੇ ਯਕੀਨ ਕਰੀਏ। ਰਾਤ ਨੂੰ ਕਿਸੇ ਹੋਰ ਪਾਰਟੀ ਦੇ ਮੰਜੇ ਤੇ ਸੌਂਦੇ ਨੇ, ਸਵੇਰੇ ਕਿਸੇ ਹੋਰ ਪਾਰਟੀ ਦੇ ਵਿੱਚ ਉੱਠ ਜਾਂਦੇ ਨੇ। ਜੋ ਕਦੇ ਕਿਸੇ ਦੂਜੀ ਪਾਰਟੀ ਦੇ ਖਿਲਾਫ ਜੋ ਹੈ ਪੁਰਜ਼ੋਰ ਵਿਰੋਧ ਕਰ ਰਹੇ ਸੀ, ਅਗਲੇ ਹੀ ਦਿਨ ਉਸੇ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਵੋਟਾਂ ਮੰਗ ਰਹੇ ਹੁੰਦੇ ਨੇ। ਸਿਮਰਜੀਤ ਬੈਂਸ ਦਾ ਜਿਵੇਂ ਤੁਸੀਂ ਜ਼ਿਕਰ ਕੀਤਾ, ਵੀਹ ਤੋਂ ਵੱਧ ਮਾਮਲੇ ਉਹਨਾਂ ਤੇ ਦਰਜ ਨੇ, ਤਿੰਨ ਸੌ ਸੱਤ ਦਾ ਮਾਮਲਾ ਦੀ ਵੀ ਉਸ ਦੇ ਵਿੱਚ ਹੈਗਾ, ਰੇਪ ਦੇ ਬੇहद ਗੰਭੀਰ ਇਲਜ਼ਾਮ ਲੱਗੇ, ਕਾਫੀ ਲੰਬਾ ਸਮਾਂ ਉਹ ਜੇਲ੍ਹ ਦੇ ਵਿੱਚ ਵੀ ਰਹੇ, ਪਰ ਹੁਣ ਕਾਂਗਰਸ ਪਾਰਟੀ ਦੇ ਵਿੱਚ ਨਹੀਂ।
ਹੂੰ ਹੂੰ
ਇੱਕ ਦਿਲਚਸਪ ਗੱਲ ਇਹ ਵੀ ਹੈ ਕਿ ਜਿਨ੍ਹਾਂ ਦੇ ਨਾਲ ਇੱਕ ਨਵਾਂ ਫਰੰਟ ਇਹਨਾਂ ਨੇ ਬਣਾਇਆ, ਸੁਖਪਾਲ ਸਿੰਘ ਖਹਿਰਾ, ਹੁਣ ਉਹ ਵੀ ਉਸੇ ਪਾਰਟੀ ਦੇ ਵਿੱਚ ਨੇ ਤੇ ਹੁਣ ਬੈਂਸ ਬ੍ਰਦਰਜ਼ ਵੀ ਉਸੇ ਪਾਰਟੀ ਦੇ ਵਿੱਚ ਨੇ।
ਹਾਂ, ਆ ਹੁਣ ਦੀ ਗੱਲ ਹੈ, ਦੋ ਹਜ਼ਾਰ ਤੇਈ ਦੀ ਜਲੰਧਰ ਬਾਈਪੋਲ ਇਲੈਕਸ਼ਨ ਸੀਗੀ, ਜ਼ਿਮਨੀ ਚੋਣ ਸੀ, ਉਹਦੇ ਵਿੱਚ ਇਹਨਾਂ ਨੇ ਬੀਜੇਪੀ ਦਾ ਸਮਰਥਨ ਕੀਤਾ ਸੀ। ਇੰਦਰ ਇਕਬਾਲ ਸਿੰਘ ਅਟਵਾਲ ਜਿਹੜੇ ਉਮੀਦਵਾਰ ਸੀਗੇ, ਉਹਨਾਂ ਦਾ ਸਮਰਥਨ ਇਹਨਾਂ ਨੇ ਬੈਂਸ ਬ੍ਰਦਰਸ ਨੇ ਕੀਤਾ ਕਿ ਅਸੀਂ ਆਪਣਾ ਉਮੀਦਵਾਰ ਨਹੀਂ ਖੜਾ ਕਰਦੇ ਜੀ, ਅਸੀਂ ਤੁਹਾਨੂੰ ਸਮਰਥਨ ਦਿੰਦੇ ਆ ਬੀਜੇਪੀ ਨੂੰ। ਉਹ ਉਹ ਸੁਸ਼ੀਲ ਰਿੰਕੂ ਉਦੋਂ ਜਿੱਤ ਗਏ ਸੀਗੇ। ਹੁਣ ਸਵਾਲ ਇਹ ਖੜਾ ਹੁੰਦਾ ਕਿ ਤੁਹਾਡੀ ਆਈਡੀਓਲੋਜੀ ਕੁਝ ਮਹੀਨਿਆਂ ਬਾਅਦ ਹੀ ਚੇਂਜ ਹੋ ਗਈ, ਤੁਹਾਨੂੰ ਬੀਜੇਪੀ ਪਸੰਦ ਨਹੀਂ ਆ ਰਹੀ ਤਾਂ ਹੁਣ ਤੁਸੀਂ ਕਾਂਗਰਸ 'ਚ ਸ਼ਾਮਲ ਹੋਗੇ। ਹੁਣ ਲੋਕ ਜਿਹੜੇ ਵੋਟਾਂ ਤੁਹਾਨੂੰ ਇਹ ਸੋਚ ਕੇ ਇਸ ਭਰੋਸੇ ਤੇ ਪਾਉਂਦੇ ਨੇ ਕਿ ਤੁਸੀਂ ਫਲਾਣੀ ਪਾਰਟੀ ਦਾ ਸਪੋਰਟ ਕਰ ਰਹੇ ਹੋ, ਤੁਹਾਨੂੰ ਵੋਟ ਪਾ ਰਹੇ ਹਾਂ, ਤੁਸੀਂ ਛੇ ਮਹੀਨੇ ਬਾਅਦ ਉਹ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਆ ਜਾਂਦੇ ਹੋ। ਕਿੰਨਾ ਕੁ ਔਖਾ ਹੈ ਪਾਰਟੀ ਬਦਲਣਾ ਤੇ ਉਸ ਪਾਰਟੀ ਦੀ ਆਈਡੀਓਲੋਜੀ ਬਾਰੇ ਕਹਿਣਾ ਕਿ ਦੇਖੋ ਉਹ ਮਾੜੀ ਹੈ। ਇਹ ਇੱਕ ਆਪਣੇ ਆਪ ਦੇ ਵਿੱਚ ਸ਼ੀਸ਼ਾ ਦਿਖਾਉਂਦਾ ਲੋਕਾਂ ਨੂੰ ਕਿ ਵੋਟ ਪਾਉਣ ਤੋਂ ਪਹਿਲਾਂ ਹੁਣ ਤੁਸੀਂ ਦਸ ਵਾਰ ਜ਼ਰੂਰ ਸੋਚ ਲਿਓ।
ਬਿਲਕੁਲ, ਹੁਣ ਗੱਲ ਉਸ ਤਸਵੀਰ ਦੀ ਕਰਦੇ ਹਾਂ ਜੋ ਪੂਰਾ ਦਿਨ ਸੁਰਖੀਆਂ ਦੇ ਵਿੱਚ ਛਾਈ ਰਹੀ, ਜੋ ਪੂਰਾ ਦਿਨ ਚਰਚਾ ਦਾ ਵਿਸ਼ਾ ਬਣੀ ਰਹੀ। ਇਹ ਤਸਵੀਰ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ, ਜੋ ਤਖਤ ਸ੍ਰੀ ਪਟਨਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ। ਸਿਰ ਤੇ ਦਸਤਾਰ ਪ੍ਰਧਾਨ ਮੰਤਰੀ ਨੇ ਸਜਾਈ ਹੋਈ ਸੀ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਦਸਤਾਰ ਸਜਾ ਕੇ ਗੁਰੂ ਘਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ। ਉਹਨਾਂ ਨੇ ਗੁਰੂ ਘਰ ਦਾ ਆਸ਼ੀਰਵਾਦ ਲਿਆ, ਨਤਮਸਤਕ ਹੋਏ ਤੇ ਪੀਐਮ ਮੋਦੀ ਨੇ ਇੱਥੇ ਸੇਵਾ ਵੀ ਜੋ ਹੈ ਉਹ ਕੀਤੀ ਹੈ। ਲੰਗਰ ਹਾਲ ਦੇ ਵਿੱਚ ਲੰਗਰ ਬਣਾਉਂਦੇ ਹੋਏ ਨਰਿੰਦਰ ਮੋਦੀ ਜੋ ਨੇ ਉਹ ਨਜ਼ਰ ਆਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਸੰਗਤ ਨੂੰ ਲੰਗਰ ਜੋ ਹੈ ਉਹ ਵਰਤਾਇਆ ਵੀ ਹੈ। ਬਿਹਾਰ ਦੇ ਦੌਰੇ ਤੇ ਸੀ। ਇਹਨਾਂ ਤਸਵੀਰਾਂ ਤੋਂ ਬਾਅਦ ਸ਼ਾਮ ਨੂੰ ਸ਼ਕਤੀ ਪ੍ਰਦਰਸ਼ਨ ਕਰਦੇ ਹੋਏ ਵੀ ਨਜ਼ਰ ਆਏ, ਰੋਡ ਸ਼ੋਅ ਵੀ ਉਹਨਾਂ ਦੇ ਵੱਲੋਂ ਕੀਤਾ ਗਿਆ ਤੇ ਭਲਕੇ ਨਾਮਜ਼ਦਗੀ ਜੋ ਹੈ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਭਰੀ ਜਾਣੀ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਲੰਗਰ ਦੀ ਸੇਵਾ ਜੋ ਹੈ ਉਹ ਕਰ ਰਹੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਸਿਰ ਤੇ ਦਸਤਾਰ ਜੋ ਹੈ ਉਹ ਸਦਾ ਸਜਾਈ ਹੋਈ ਹੈ ਤੇ ਸੰਗਤ ਜੋ ਜੋ ਹੈ ਉਹ ਲੰਗਰ ਛਕਾ ਵੀ ਰਹੇ ਨੇ ਨਰਿੰਦਰ ਮੋਦੀ। ਹਰਪ੍ਰੀਤ ਜੀ, ਤੁਸੀਂ ਇਹਨਾਂ ਤਸਵੀਰਾਂ ਨੂੰ ਕਿਵੇਂ ਵੇਖਦੇ ਹੋ? ਕੁਝ ਲੋਕ ਕਹਿ ਰਹੇ ਨੇ ਕਿ ਕਿਉਂਕਿ ਬਿਹਾਰ ਦੇ ਦੌਰੇ ਦੇ ਵਿੱਚ ਸੀਗੇ, ਆਸਥਾ ਨਰਿੰਦਰ ਮੋਦੀ ਜੀ ਦੇ ਜੋ ਹੈ ਉਹ ਸਿੱਖੀ ਦੇ ਵਿੱਚ ਬਹੁਤ ਜ਼ਿਆਦਾ ਹੈ, ਅਕਸਰ ਗੁਰੂ ਘਰਾਂ ਦੇ ਵਿੱਚ ਨਤਮਸਤਕ ਜੋ ਨੇ ਉਹ ਹੁੰਦੇ ਰਹਿੰਦੇ ਨੇ, ਤਾਂ ਕੁਝ ਲੋਕ ਇਸ ਦੀ ਟਾਈਮਿੰਗ ਨੂੰ ਲੈ ਕੇ ਵੀ ਸਵਾਲ ਚੁੱਕ ਰਹੇ ਨੇ ਕਿਉਂਕਿ ਪੰਜਾਬ ਦੀਆਂ ਵੋਟਾਂ ਵੀ ਹੁਣ ਕੁਝ ਬਹੁਤ ਦੂਰ ਨਹੀਂ ਗਏ, ਵੀਹ ਬਾਈ ਦਿਨ ਹੀ ਬਚੇ ਨੇ ਤੇ ਕੱਲ ਉਹਨਾਂ ਨੇ ਆਪਣੀ ਨਾਮਜ਼ਦਗੀ ਵੀ ਭਰਨੀ ਹੈ।
ਹੂੰ ਜੀ,
ਤੁਸੀਂ ਕਿਵੇਂ ਵੇਖਦੇ ਹੋ?
ਬਿਲਕੁਲ ਠੀਕ ਹੈ। ਦੇਖੋ, ਵਿਰੋਧੀ ਧਿਰਾਂ, ਮੈਂ ਜਿਵੇਂ ਪਹਿਲਾਂ ਹੀ ਕਿਹਾ ਸੀਗਾ ਕਿ ਇਲੈਕਸ਼ਨ ਦੌਰਾਨ ਕਿਸੇ ਵੀ ਵੱਡੇ ਲੀਡਰ ਵੱਲੋਂ ਕੀਤੇ ਗਈ ਕੋਈ ਵੀ ਕੰਮ, ਚੰਗਾ ਮਾੜਾ, ਉਹ ਇੱਕ ਇੱਕ ਕੰਮ ਹੈ ਜਿਹੜਾ ਉਹ ਹਾਈਲਾਈਟ ਹੁੰਦਾ। ਇਹ ਤਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪ੍ਰਧਾਨ ਮੰਤਰੀ ਨੇ ਦਸਤਾਰ ਇਹ ਪਹਿਲੀ ਵਾਰੀ ਨਹੀਂ ਸਜਾਈ, ਬਹੁਤ ਵਾਰ ਉਹ ਸਜਾ ਚੁੱਕੇ ਨੇ ਔਰ ਕੋਈ ਵੀ ਮੌਕਾ ਇਦਾਂ ਦਾ ਹੁੰਦਾ ਉਹ ਖੁੰਝਣ ਨਹੀਂ ਦਿੰਦੇ।
ਜੀ
ਭਾਵੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੋਵੇ ਜਾਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੋਵੇ, ਤਾਂ ਉਹ ਗੁਰਦੁਆਰੇ ਨਤਮਸਤਕ ਜ਼ਰੂਰ ਹੁੰਦੇ ਨੇ ਕਿਸੇ ਵੀ ਗੁਰਦੁਆਰੇ ਦੇ ਵਿੱਚ। ਹੁਣ ਬਿਹਾਰ ਦੇ ਹੁਣ ਦੌਰੇ ਤੇ ਸੀਗੇ ਤਾਂ ਉਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ, ਜਿਹੜਾ ਦਸਮ ਪਾਤਸ਼ਾਹ ਦਾ ਜਨਮ ਸਥਾਨ ਹੈ, ਉੱਥੇ ਉਹ ਨਤਮਸਤਕ ਹੋਏ। ਨਾ ਸਿਰਫ ਨਤਮਸਤਕ ਹੋਏ ਬਲਕਿ ਉਹਨਾਂ ਨੇ ਲੰਗਰ ਦੇ ਵਿੱਚ ਸੇਵਾ ਵੀ ਨਿਭਾਈ ਔਰ ਪ੍ਰਸ਼ਾਦਾ ਵੀ ਛਕਾਇਆ। ਹੁਣ ਸਵਾਲ ਕੀ ਹੈ? ਸਵਾਲ ਹੈ ਕਿ ਇਹਦਾ ਮੈਸੇਜ ਕੀ ਕਨਵੇ ਹੋ ਰਿਹਾ ਹੈ? ਕੋਈ ਵੀ ਪਾਰਟੀ ਹੈ, ਜਦੋਂ ਵੀ ਕੋਈ ਵੀ ਕੰਮ ਕਰਦੀ ਹੈ ਤਾਂ ਉਹਦੇ ਪਿੱਛੇ ਉਹਦਾ ਇੱਕ ਮਕਸਦ ਹੁੰਦਾ ਹੈ ਕਿ ਇਸ ਦਾ ਮੈਸੇਜ ਕੀ ਕਨਵੇ ਕਰਨਾ। ਮੈਸੇਜ ਕੀ ਕਨਵੇ ਕਰਨਾ, ਤੁਸੀਂ ਪਿਛਲੀਆਂ ਰੈਲੀਆਂ ਨਾਲ ਇਸ ਗੱਲ ਨੂੰ ਜੋੜ ਕੇ ਦੇਖੋ। ਪਿਛਲੀਆਂ ਰੈਲੀਆਂ ਦੇ ਵਿੱਚ ਨਰਿੰਦਰ ਮੋਦੀ ਹੋਰਾਂ ਨੇ ਇਹ ਕਿਹਾ ਕਿ ਕਾਂਗਰਸ ਪਾਰਟੀ ਹੈ ਜਿਹੜੀ, ਉਹ ਘੱਟ ਗਿਣਤੀਆਂ ਨੂੰ ਪੈਸਾ ਦੇਣਾ ਚਾਹੁੰਦੀ ਹੈ, ਵੱਧ ਗਿਣਤੀਆਂ ਤੋਂ ਲੈ ਕੇ ਘੱਟ ਗਿਣਤੀਆਂ ਨੂੰ ਪੈਸਾ ਦੇਣਾ ਚਾਹੁੰਦੀ ਹੈ। ਉਸ ਘੱਟ ਗਿਣਤੀਆਂ ਦੇ ਵਿੱਚ ਉਹ ਟਾਰਗੇਟ ਤਾਂ ਕਰਨਾ ਚਾਹੁੰਦੇ ਸੀ ਇੱਕ ਪਾਰਟਿਕੂਲਰ ਕੌਮ ਨੂੰ, ਜਾਤ ਧਰਮ ਨੂੰ, ਪਰ ਉਸ ਉਹਨਾਂ ਘੱਟ ਗਿਣਤੀਆਂ ਦੇ ਵਿੱਚ ਕਿਤੇ ਨਾ ਕਿਤੇ ਕੁਝ ਲੋਕਾਂ ਨੇ ਇਤਰਾਜ਼ ਜ਼ਰੂਰ ਜਤਾਇਆ ਕਿ ਘੱਟ ਗਿਣਤੀਆਂ ਦੇ ਵਿੱਚ ਸਿੱਖ ਵੀ ਆਉਂਦੇ ਨੇ, ਹੋਰ ਵੀ ਭਾਈਚਾਰੇ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਸਿੱਖ ਵੀ ਨੇ।
ਹੋਰ ਭਾਈਚਾਰੇ ਵੀ ਆਉਂਦੇ ਨੇ ਜੀ।
ਸੋ ਮੈਨੂੰ ਲੱਗਦਾ ਹੈ ਕਿ ਪਾਰਟੀ ਨੇ ਇਸ ਛਵੀ ਨੂੰ ਸੁਧਾਰਨ ਦੇ ਲਈ ਕਿ ਸਿੱਖਾਂ ਦੇ ਪ੍ਰਤੀ ਅਸੀਂ ਕਦੇ ਮਾੜਾ ਨਹੀਂ ਬੋਲ ਸਕਦੇ, ਸਿੱਖ ਤਾਂ ਸਾਡੇ ਨਾਲ ਖੜੇ ਨੇ, ਸਿੱਖਾਂ ਦੇ ਨਾਲ ਅਸੀਂ ਖੜੇ ਹਾਂ, ਉਸ ਜਿਹੜਾ ਆਪਣਾ ਸਟੇਟਮੈਂਟ ਹੈ ਉਸ ਨੂੰ ਸਹੀ ਕਰਨ ਦੇ ਲਈ, ਦਰੁਸਤ ਕਰਨ ਦੇ ਲਈ ਇਹ ਸਭ ਕੁਝ ਕੀਤਾ। ਹਾਲਾਂਕਿ ਉਹਨਾਂ ਦੀ ਆਸਥਾ ਹੋ ਸਕਦੀ ਹੈ, ਟਾਈਮਿੰਗ ਨੂੰ ਲੈ ਕੇ ਪਾਰਟੀਆਂ ਜ਼ਰੂਰ ਸਵਾਲ ਚੁੱਕਦੀਆਂ ਨੇ ਔਰ ਟਾਈਮਿੰਗ ਨੂੰ ਲੈ ਕੇ ਪੱਤਰਕਾਰਾਂ ਦਾ ਵੀ ਸਵਾਲ ਜ਼ਰੂਰ ਬਣਦਾ ਹੀ ਬਣਦਾ ਕਿ ਅੱਗੇ ਪਿੱਛੇ ਤੁਸੀਂ ਨਾ ਸਹੀ, ਮਤਲਬ ਇੰਨੇ ਸਾਰੇ ਕੈਮਰੇ ਤੁਸੀਂ ਲੰਗਰ ਹਾਲ ਦੇ ਵਿੱਚ ਵੀ ਲੈ ਕੇ ਜਾ ਰਹੇ ਹੋ, ਜੇ ਤੁਹਾਡੀ ਆਸਥਾ ਤਾਂ ਕੈਮਰਿਆਂ ਦੀ ਜ਼ਰੂਰਤ ਕੀ ਹੈ?
ਬਿਲਕੁਲ ਬਿਲਕੁਲ।
ਕੋਈ ਜਦੋਂ ਬੰਦਾ ਦਰਬਾਰ ਸਾਹਿਬ ਮੱਥਾ ਟੇਕਣ ਜਾਂਦਾ, ਕਿਆ ਆਪਣੇ ਨਾਲ ਕੈਮਰੇ ਲੈ ਕੇ ਜਾਂਦਾ, ਪੂਰੀ ਫੌਜ ਲੈ ਕੇ ਜਾਂਦਾ ਕਿ ਤੂੰ ਮੈਂ ਜਦੋਂ ਰੋਟੀ ਵੇਲ ਰਿਹਾ ਤਾਂ ਵੀ ਸ਼ਾਟਸ ਚਾਹੀਦਾ, ਜਦੋਂ ਮੈਂ ਕੜਛੀ ਚਲਾ ਰਿਹਾ ਤਾਂ ਵੀ ਚਾਹੀਦਾ, ਜਦੋਂ ਮੈਂ ਲੰਗਰ ਵਰਤਾ ਰਿਹਾ ਤਾਂ ਵੀ ਸ਼ਾਟਸ ਚਾਹੀਦਾ। ਸੋ ਉਹ ਸੇਵਾ ਦੇ ਨਾਲੋਂ ਜ਼ਿਆਦਾ ਐਂ ਲੱਗਦਾ ਕਿ ਤੁਸੀਂ ਐਡਵਰਟੀਜ਼ਮੈਂਟ ਕਰਨ ਗਏ ਹੋ, ਆਪਣਾ ਪ੍ਰਚਾਰ ਕਰਨ ਗਏ ਹੋ। ਜੇ ਤੁਸੀਂ ਨਿਮਾਣੇ ਸਿੱਖ ਵਜੋਂ ਜਾਓ, ਤੁਹਾਡੀ ਵੀਡੀਓ ਕਿਸੇ ਦੇ ਮੋਬਾਈਲ ਫੋਨ ਤੋਂ ਵਾਇਰਲ ਹੋ ਗਈ, ਉਹ ਗੱਲ ਵੱਖਰੀ ਹੈ, ਪਰ ਇਹ ਪਾਰਟਿਕੂਲਰ ਸ਼ੂਟ ਹੋਇਆ ਪਿਆ ਪ੍ਰੋਪਰ, ਇਦਾਂ ਲੱਗਦਾ ਪੂਰੀ ਟੀਮ ਨੇ ਹਾਂ ਮਲਟੀ ਕੈਮ ਪੀਆਰ ਕੀਤੀ ਹੈ ਪੂਰੀ।
ਮਲਟੀ ਕੈਮ।
ਸੋ ਇਹ ਗੱਲਾਂ ਜਿਹੜੀਆਂ ਨੇ ਉਹ ਵਾਕਈ ਦੂਜੀਆਂ ਪਾਰਟੀਆਂ ਨੂੰ, ਚਲੋ ਪੱਤਰਕਾਰਾਂ ਦਾ ਤਾਂ ਫਰਜ਼ ਹੁੰਦਾ ਕਿ ਸਵਾਲ ਚੁੱਕਣਾ, ਦੂਜੀਆਂ ਪਾਰਟੀਆਂ ਨੂੰ ਤੁਸੀਂ ਮਸਾਲਾ ਜ਼ਰੂਰ ਦੇ ਰਹੇ ਹੋ ਕਿ ਦੇਖੋ ਜੀ ਪ੍ਰਚਾਰ ਕਰਨਾ ਸਿੱਖਣਾ ਤੇ ਕੋਈ ਮੋਦੀ ਸਾਹਿਬ ਤੋਂ ਸਿੱਖੇ।
ਬਿਲਕੁਲ ਸਹੀ ਗੱਲ ਹੈ, ਕਿਉਂਕਿ ਵਿਰੋਧੀ ਤਾਂ ਅਕਸਰ ਇਹ ਲਗਾਤਾਰ ਸਿੱਧੇ ਤੌਰ ਤੇ ਹੀ ਕਹਿੰਦੇ ਰਹੇ ਨੇ ਕਿ ਬੀਜੇਪੀ ਤਾਂ ਕਰਦੀ ਹੀ ਧਰਮ ਦੀ ਸਿਆਸਤ ਹੈ। ਜਿਵੇਂ ਤੁਸੀਂ ਪਿਛਲੇ ਕੁਝ ਸਮੇਂ ਦਾ ਜ਼ਿਕਰ ਕੀਤਾ, ਉਹਨਾਂ ਦੀ ਸਪੀਚਾਂ ਦੇ ਵਿੱਚ ਵੀ ਅਜਿਹੀਆਂ ਚੀਜ਼ਾਂ ਜੋ ਨੇ ਉਹ ਝਲਕਦੀਆਂ ਹੋਈਆਂ ਨਜ਼ਰ ਆਈਆਂ ਨੇ। ਇੱਕ ਪਾਰਟਿਕੂਲਰ ਭਾਈਚਾਰੇ ਨੂੰ ਲੈ ਕੇ ਸਿੱਧੇ ਤੌਰ ਤੇ ਉਹ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਏ ਤੇ ਰਾਮ ਮੰਦਿਰ ਨੂੰ ਲੈ ਕੇ ਜਿਸ ਤਰੀਕੇ ਨਾਲ ਬੀਜੇਪੀ ਦੇ ਇਲਜ਼ਾਮ ਲੱਗੇ, ਅਸੀਂ ਆਪਣੇ ਇਸੇ ਖਾਸ ਪ੍ਰੋਗਰਾਮ 'ਚ ਤਸਵੀਰਾਂ ਵੀ ਵਿਖਾਈਆਂ, ਤੁਸੀਂ ਖਾਸ ਤੌਰ ਤੇ ਡਿਬੇਟ ਵੀ ਕੀਤੀ ਕਿ ਕਿਵੇਂ ਧਰਮ ਦੇ ਨਾਮ ਤੇ ਸਿੱਧੇ ਤੌਰ ਤੇ ਵੋਟਾਂ ਮੰਗੀਆਂ ਗਈਆਂ, ਤਾਂ ਸ਼ਾਇਦ ਹੋ ਸਕਦਾ ਹੈ ਜੀ।
ਹੂੰ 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 ਔਰ ਔਰ ਲਵਪ੍ਰੀਤ, ਇਹ ਵੀਡੀਓਜ਼ ਬਾਅਦ ਚੋਂ ਵੀ ਵਰਤੀਆਂ ਜਾਂਦੀਆਂ। ਇਹ ਵੀਡੀਓ ਇੱਕ ਇੱਕ ਦਿਨ ਦਾ ਇਵੈਂਟ ਨਹੀਂ ਹੋ ਕੇ ਨਿਬੜ ਗਿਆ। ਹੁਣ ਇਹ ਵੀਡੀਓਜ਼ ਜਦੋਂ ਜਦੋਂ ਸਿੱਖਾਂ ਦੀ ਕੋਈ ਗੱਲ ਹੋਏਗੀ, ਜਦੋਂ ਜਦੋਂ ਕੋਈ ਗੁਰਪੁਰਬ ਆਏਗਾ ਜਾਂ ਜਦੋਂ ਚੋਣ ਪ੍ਰਚਾਰ ਦੇ ਲਈ ਪੰਜਾਬ ਦੇ ਵਿੱਚ ਆਣਗੇ, ਤਾਂ ਉਹ ਵੀਡੀਓਜ਼ ਵਾਰ-ਵਾਰ ਚਲਾਈਆਂ ਜਾਣਗੀਆਂ, ਸਟ੍ਰਾਈਕ ਕੀਤੀਆਂ ਜਾਣਗੀਆਂ ਕਿ ਦੇਖੋ ਸਾਡੇ ਮਨ ਦੇ ਵਿੱਚ ਇਸ ਧਰਮ ਦੇ ਪ੍ਰਤੀ ਕਿੰਨਾ ਸਤਿਕਾਰ ਹੈ, ਅਸੀਂ ਇਸ ਧਰਮ ਦੇ ਪ੍ਰਤੀ ਕਿੰਨਾ ਅਕੀਦਾ ਰੱਖਦੇ ਹਾਂ, ਰੱਖਦੇ ਹੋਣਗੇ।
ਬਿਲਕੁਲ।
ਪਰ ਜਦੋਂ ਇਲੈਕਸ਼ਨ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਐਕਸ਼ਨ ਕਰਦੇ ਹੋ, ਕਿ ਕੋਈ ਇਵੈਂਟ ਕ੍ਰੀਏਟ ਕਰਦੇ ਹੋ, ਤਾਂ ਵਾਕਈ ਉਸ ਨੂੰ ਚੋਣ ਪ੍ਰਚਾਰ ਦੇ ਨਾਲ ਜੋੜ ਕੇ ਦੇਖਿਆ ਜਾਂਦਾ।
ਤਾਂ ਬਿਲਕੁਲ ਵਾਕਈ ਜਦੋਂ ਕੋਈ ਵੱਡਾ ਲੀਡਰ, ਖਾਸ ਤੌਰ ਤੇ ਦੇਸ਼ ਦਾ ਪ੍ਰਧਾਨ ਮੰਤਰੀ, ਚੋਣਾਂ ਦੇ ਮਾਹੌਲ ਦੇ ਵਿੱਚ ਕੁਝ ਵੀ ਕਰਦਾ ਹੈ, ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ ਜਾ ਕੇ ਨਤਮਸਤਕ ਹੁੰਦਾ ਹੈ, ਤਾਂ ਉਸ ਨੂੰ ਸਿੱਧੇ ਤੌਰ ਤੇ ਚੋਣ ਪ੍ਰਚਾਰ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਹੈ, ਉਸ ਦੇ ਵੱਖੋ ਵੱਖ ਮਾਇਨੇ ਜੋ ਨੇ ਉਹ ਕੱਢੇ ਜਾਂਦੇ ਨੇ। ਹਰਪ੍ਰੀਤ ਜੀ, ਬੇਹੱਦ ਧੰਨਵਾਦ ਇਸ ਤਮਾਮ ਗੱਲਬਾਤ ਦੇ ਲਈ। ਤਾਂ ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ। ਫਿਲਹਾਲ ਮੈਨੂੰ ਜਾਂ ਲਵਪ੍ਰੀਤ ਬੰਗੜ ਨੂੰ ਦਿਓ ਇਜਾਜ਼ਤ। ਧੰਨਵਾਦ।